ਦੇਖੋ ਜੀ, ਸਭ ਤੋਂ ਪਹਿਲਾਂ ਜਿੰਨੇ ਵੀ JBC ਦੇ ਸਰੋਤੇ ਆ, ਉਹਨਾਂ ਦੇ ਮਾਧਿਅਮ ਰਾਹੀਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਸਾਰਿਆਂ ਨੂੰ ਨਮਸਤੇ। ਕੱਲ੍ਹ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਪੰਜਾਬ ਦੀ ਸ਼ਾਨ ਭਗਵੰਤ ਮਾਨ ਜੀ ਹੁਸ਼ਿਆਰਪੁਰ ਲੋਕ ਸਭਾ 'ਚ ਆ ਰਹੇ ਨੇ। ਸੋ ਜਿੰਨੇ ਵੀ ਸਰੋਤੇ ਸੁਣ ਰਹੇ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਆਓ ਕੱਲ੍ਹ ਹੁੰਮ ਹੁਮਾ ਕੇ ਪੰਜਾਬ ਔਰ ਦੇਸ਼ ਦੀ ਰਾਜਨੀਤੀ 'ਚ ਇੱਕ ਨਵਾਂ ਬਦਲ ਲਿਆਉਣ ਵਾਲੇ ਧਾਕੜ ਲੀਡਰ ਸਾਹਿਬਾਨ ਨੂੰ ਸੁਣਨ ਵਾਸਤੇ ਸਾਰੇ ਇਕੱਤਰਿਤ ਹੋਈਏ। ਕੱਲ੍ਹ 3 ਵਜੇ ਕੰਡੀ ਪਹਿਲਵਾਨ ਦੇ ਬਿਲਕੁਲ ਆਪੋਜ਼ਿਟ ਸ਼੍ਰੀ ਵਾਲਮੀਕੀ ਜੀ ਦੀ ਜਿਹੜਾ ਮੂਰਤੀ ਦਾ ਸਥਾਨ ਆ, ਉੱਥੋਂ ਸਾਰੇ ਇਕੱਠੇ ਹੋ ਕੇ ਅਸੀਂ ਘੰਟਾ ਘਰ ਚੌਂਕ ਤੱਕ ਜਿਹੜਾ ਇੱਕ ਰੋਡ ਸ਼ੋਅ ਮਾਰਚ ਕਰਾਂਗੇ ਔਰ ਉਹਦੇ ਵਿੱਚ ਸਾਡੇ ਜਿੰਨੇ ਵੀ ਸਾਥੀ ਸਾਹਿਬਾਨ ਨੇ, ਸਾਡੇ ਸਮੂਹ ਵਲੰਟੀਅਰ ਸਾਹਿਬਾਨ, ਸਾਰੇ ਅਹੁਦੇਦਾਰ ਸਾਹਿਬਾਨ ਦੋਨਾਂ ਲੀਡਰਸ ਨੂੰ ਸੁਣਨ ਵਾਸਤੇ, ਉਹਨਾਂ ਦੇ ਵਿਚਾਰਾਂ ਨੂੰ ਸੁਣਨ ਵਾਸਤੇ ਪਹੁੰਚ ਰਹੇ ਨੇ। ਆਓ ਸਾਰੇ ਹੁੰਮ ਹੁਮਾ ਕੇ ਦੇਸ਼ ਔਰ ਪੰਜਾਬ ਦੀ ਰਾਜਨੀਤੀ 'ਚ ਇੱਕ ਨਵਾਂ ਬਦਲ ਲਿਆਉਣ ਵਾਲੇ ਲੀਡਰਾਂ ਨੂੰ ਸੁਣਨ ਵਾਸਤੇ ਉੱਥੇ ਪਹੁੰਚੀਏ। ਸੋ ਸਾਰਿਆਂ ਨੇ ਹੁੰਮ ਹੁਮਾ ਕੇ ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨੀ। ਬਹੁਤ ਬਹੁਤ ਧੰਨਵਾਦ।